ਪੁਲਿਸ ਜਿਲ੍ਹਾ ਖੰਨਾ ਦੀ ਐਸਐਸਪੀ ਮਨੀਤ ਕੌਂਡਲ ਵੱਲੋਂ ਚਲਾਈ ਗਈ ਗਲਤ ਅੰਸਰਾ ਖਿਲਾਫ ਮੁਹਿੰਮ ਤੈ ਤੋਂ ਉਸ ਵਕਤ ਵੱਡੀ ਸਫਲਤਾ ਮਿਲਦੀ ਹੈ ਜਦੋਂ ਬਗਲੀ ਵਿਖੇ 15 ਲੱਖ 92500 ਦੀ ਲੁੱਟ ਨੂੰ ਪੁਲਿਸ ਵੱਲੋਂ ਹੱਲ ਕਰ ਲਿਆ ਗਿਆ ਤੇ ਜਿਸ ਵਿੱਚ ਤਿੰਨ ਕਥਿਤ ਦੋਸ਼ੀ ਅਮਰਿਤਪਾਲ ਸਿੰਘ ਗੁਰਮੀਤ ਗੁਰਮੀਨ ਸਿੰਘ ਜਰਦੀਸ਼ ਸਿੰਘ ਅੰਮ੍ਰਿਤਸਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੂੰ ਕਾਬੂ ਕਰ ਲਿਆ ਗਿਆ ਤੇ ਪੁਲਿਸ ਵੱਲੋਂ ਦਿੱਤੀ ਜਾਣਕਾਰੀ ਦੇ ਵਿੱਚ ਵੀ ਦੱਸਿਆ ਗਿਆ ਕਿ ਇਹਨਾਂ ਵੱਲੋਂ ਪਹਿਲਾਂ ਵੀ ਤਿੰਨ ਪੰਪਾਂ ਨੂੰ ਆਪਣੀ ਲੂਟ ਦਾ ਨਿਸ਼ਾਨਾ ਬਣਾਇਆ ਗਿਆ ਤੇ ਫਿਰ ਪੁਲਿਸ ਨੇ ਵੀ ਜਾਣਕਾਰੀ ਦਿੱਤੀ ਇਹਦੇ ਦੋਸ਼ਨਾਕ ਲੋ 8750000 ਰੁਪਏ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ ਤੇ 5 ਲੱਖ ਦੀ ਖਰੀਦੀ ਆਡੀ ਕਾਰ ਵੀ ਜਿਹੜੀ ਉਹ ਬਰਾਮਦ ਕਰ ਲਈ ਗਈ ਹੈ ਤੇ ਹੋਰ ਵੀ ਗੰਭੀਰਤਾ ਨਾਲ ਕੁਝ ਵਿੱਚ ਹੀ ਚੱਲ ਰਹੀ ਹੈ ਤੇ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਵੀ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ। ਇਸ ਸਪੀਕਰਾ ਸ਼੍ਰੀਮਤੀ ਅਨਿਤ ਕੰਡਲ ਜੀ ਦੇ ਲੀਡਰਸ਼ਿਪ ਅੰਦਰ ਖੰਨਾ ਪੁਲਿਸ ਜਿਹੜੀ ਰੈਗੂਲਰ ਹੀ ਸਮਾਜ ਵਿਰੋਧੀ ਅਨਸਰਾਂ ਦੇ ਸਖਤ ਕਾਰਵਾਈ ਕਰਦੇ ਰਹੀ ਹੈ। ਐਸਐਲਡੀ ਦੇ ਵਿੱਚ ਖੰਨਾ ਪੁਲਿਸ ਨੂੰ ਇੱਕ ਕੱਲ ਵੱਡੀ ਕਾਮਯਾਬੀ ਮਿਲੀ ਜਦੋਂ ਪਿਛਲੇ ਦਿਨੀ 11 ਤਰੀਕ ਨੂੰ 11 ਜੂਨ ਨੂੰ ਅ ਬਗਲੀ ਕਲਾ ਪਿੰਡ ਦੇ ਵਿੱਚ ਥਾਣਾ ਸਮਰਾਲਾ ਦੇ ਏਰੀਆ ਦੇ ਵਿੱਚ ਇੱਕ ਲੁੱਟ ਹੋਈ ਸੀ ਜਿਹਦੇ ਵਿੱਚ ਤਿੰਨ ਨਕਾਬਪੋਸ਼ ਡੇਰੇਆ ਨੇ ਬੈਂਕ ਦੀ ਪੰਜਾਬ ਐਂਡ ਸਿੰਧ ਬੈਂਕ ਦੀ ਬ੍ਰਾਂਚ ਦੇ ਵਿੱਚ ਆ ਕੇ ਕਰੀਬ 15 ਲੱਖ ਰੁਪਏ ਬੈਂਕ ਤੋਂ ਲੁੱਟ ਕੇ ਲੈ ਗਏ ਸੀ ਇਸੇ ਜਿਹੜੀ ਇਸ ਵਾਰਤਾ ਦੀ ਇਨਫੋਰਮੇਸ਼ਨ ਮਿਲਣ ਤੇ ਸਾਡੇ ਖੰਨਾ ਪੁਲਿਸ ਦੇ ਸੀਨੀਅਰ ਅਧਿਕਾਰੀ ਐਸਐਸਪੀ ਸਾਹਿਬ ਤੇ ਸਾਰੀਆਂ ਸਾਡੇ ਥਾਣੇ ਦੀਆਂ ਟੀਮਾਂ ਉੱਥੇ ਪਹੁੰਚੀਆਂ ਤੇ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਇਮੀਡੀਟ ਲਿਕਸ 26 ਨੰਬਰ ਮਕਦਮਾ 395 397 ਤੇ 25 ਆਮ ਜੈਕਟ ਦੇ ਵਿੱਚ ਥਾਣਾ ਸੰਗਰਾਲਾ ਵਿੱਚ ਦਰਜ ਕੀਤਾ ਗਿਆ ਸੀ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੱਖਰੀਆਂ-ਵੱਖਰੀਆਂ ਟੀਮਾਂ ਐਸਐਚਓ ਸੰਗਰਾਲਾ ਐਸਐਚਓ ਮਾਛੀਵਾੜਾ ਐਸਐਚਓ ਗੁਰਹਾਣਾ ਚਾਰਸੀ ਇਸਮਾਨਾ ਤੇ ਟੈਕਨੀਕਲ ਸੈਲੀਆਂ ਜਿਹੜੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਇਸ ਮਕਦਮੇ ਨੂੰ ਟ੍ਰੇਸ ਕਰਨ ਲਈ ਸਾਡੀ ਟੀਮਾਂ ਵੱਲੋਂ ਇਸ ਟੈਕਨੀਕਲ ਤੇ ਸੈਂਟੀਫਿਕ ਤਰੀਕੇ ਨਾਲ ਜਿਹੜੀ ਇਹਦੀ ਤਫ਼ਤੀਸ਼ ਕਰਦੇ ਹੋਏ ਕਰੀਬ 100 ਕਿਲੋਮੀਟਰ ਦੀ ਸੀਸੀਟੀਵੀ ਫੁਟੇਜ ਇਕੱਠਾ ਲਈ ਗਈ ਇਹਨਾਂ ਸੀਸੀਟੀਵੀ ਫੁਟੇਜਾਂ ਦੀ ਤੋਂ ਲਿਡ ਲੈ ਕੇ ਸਾਡੀ ਟੀਮਾਂ ਵੱਲੋਂ 12 ਤਰੀਕ ਨੂੰ ਮੁਕਤਮਾ ਦਰਜ ਹੋਣ ਦੇ ਤੇ ਘਟਨਾ ਦੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਸਪਲੈਂਡਰ ਮੋਟਰਸਾਈਕਲ ਸਿਲਵਰ ਰੰਗ ਦਾ ਉਹ ਵੀ ਧਿਆਨ ਇਸ ਸ਼ਹਿਰ ਦੇ ਵਿੱਚੋਂ ਲਵਾਰਸ ਸਾਹਦਤ ਦੇ ਵਿੱਚ ਅਸੀਂ ਟ੍ਰੇਸ ਕਰ ਲਿਆ ਸੀ ਤੇ ਉੱਥੋਂ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ ਸੀ ਉਸ ਮੋਟਰਸਾਈਕਲ ਦੀ ਰਿਕਵਰੀ ਹੋਣ ਤੋਂ ਬਾਅਦ ਖੰਨਾ ਪੁਲਿਸ ਤੇ ਐ ਜੀਟੀਐਫ ਪੰਜਾਬ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਪੰਜਾਬ ਦੀ ਇਹ ਦੋਨਾਂ ਦੀ ਟੀਮਾਂ ਨੂੰ ਜਿਹੜੀ ਇੱਕ ਕੁਝ ਕ੍ਰਿਸ਼ੀਅਲ ਲੀਡਸ ਮਿਲੀਆਂ ਉਹਦੇ ਬੇਸ ਤੇ ਕੱਲ ਦੁਪਹਿਰੇ ਖੰਨਾ ਪੁਲਿਸ ਦੀ ਟੀਮ ਵੱਲੋਂ ਥਾਣਾ ਜਨਾਲਾ ਤੋਂ ਜਿਹੜੇ ਇਸ ਮੁਕੱਦਮੇ ਦੇ ਤਿੰਨ ਮੁੱਖ ਦੋਸ਼ੀ ਨੇ ਜਿਨ੍ਹਾਂ ਨੇ ਇਹਨਾਂ ਨੇ ਵਾਰਦਾਤ ਕੀਤੀ ਹੈ ਉਹਨਾਂ ਨੂੰ ਤਿੰਨਾਂ ਨੂੰ ਅਸੀਂ ਥਾਣਾ ਜਨਾਲਾ ਦੇ ਏਰੀਆ ਦੇ ਵਿੱਚੋਂ ਅਰੈਸਟ ਕਰ ਲਿਆ ਇਹਨਾਂ ਨੂੰ ਅਸੀਂ ਜਿਹੜੇ ਤਿੰਨੋਂ ਦੋਸ਼ੀ ਇਹਨਾਂ ਦੇ ਨਾਮ ਹੈਗੇ ਨੇ ਅਮਰਿਤਪਾਲ ਸਿੰਘ ਗੁਰਨੇਮ ਸਿੰਘ ਤੇ ਜਗਦੇਸ਼ ਸਿੰਘ ਇਹ ਤਿੰਨੋਂ ਹੀ ਥਾਣਾ ਜਨਾਲਾ ਦੇ ਰਹਿਣ ਵਾਲੇ ਨੇ ਤੇ ਇਹ ਵਾਰਦਾਤ ਕਰਕੇ 11 ਤਰੀਕ ਨੂੰ ਜਦੋਂ ਇਹ ਵਾਰਦਾਤ ਕਰਕੇ ਕੈਸ਼ ਲੁੱਟਣ ਤੋਂ ਬਾਅਦ ਉਸ ਤੋਂ ਬਾਅਦ ਇਹ ਲੁਧਿਆਣਾ ਮੋਟਰਸਾਈਕਲ ਛੱਡ ਕੇ ਤੇ ਦੋ ਦੋ ਜਾਨੇ ਅਲੱਗ ਤੇ ਇੱਕ ਜਾਨਾ ਪਾਸੇ ਵਿੱਚ ਤਿੰਨੋਂ ਜਾਨੇ ਇਕੱਠੇ ਜਲੰਧਰ ਗਏ ਜਲੰਧਰ ਤੋਂ ਇਹਨਾਂ ਨੇ ਇਸੇ ਵਾਰਦਾਤ ਚ ਲੁੱਟੇ ਹੋਏ ਪੈਸਿਆਂ ਦੇ ਵਿੱਚੋਂ 5 ਲੱਖ ਰੁਪਏ ਦੀ ਆਡੀ ਕਾਰ ਖਰੀਦੀ ਪੁਰਾਣੀ ਉਹ ਆਡੀਕਾਰ ਦੇ ਵਿੱਚ ਇਹ ਅੰਮ੍ਰਿਤਸਰ ਗਏ ਤੇ ਅੰਮ੍ਰਿਤਸਰ ਜਾ ਕੇ ਹੋਟਲ ਦੇ ਵਿੱਚ ਸਟੇ ਕੀਤਾ ਇਹਨਾਂ ਨੇ ਤੇ ਉਸ ਤੋਂ ਬਾਅਦ ਇਹ ਆਪਣੇ ਆਪਣੇ ਘਰੇ ਚਲੇ ਗਏ ਕੱਲ ਸਾਡੇ ਸਾਡੀ ਟੀਮ ਵੱਲੋਂ ਕਨਨਾ ਪੁਲਿਸ ਦੀ ਟੀਮ ਵੱਲੋਂ ਐਡੀਟੀਐਫ ਤੇ ਅੰਮ੍ਰਿਤਸਰ ਦੇ ਹੱਤੀ ਜ਼ਿਲ੍ਹੇ ਦੀ ਫੋਰਸ ਦੇ ਨਾਲ ਮਿਲ ਕੇ ਇਹ ਤਿੰਨਾਂ ਨੂੰ ਕਾਬੂ ਕੀਤਾ ਗਿਆ ਤੇ ਨਾ ਨਾ ਤੋਂ ਸਾਨੂੰ ਹੁਣ ਤੱਕ 875000 ਰੁਪਇਆ ਜਿਹੜਾ ਲੁੱਟਿਆ ਹੋਇਆ ਸੀ ਵਾਰਦਾਤ ਦੇ ਵਿੱਚ ਉਸੇ ਰਿਕਵਰ ਕਰ ਲਿਆ ਹੈ 5 ਲੱਖ ਦੀ ਇਹਨਾਂ ਨੇ ਆਡੀ ਕਾਰ ਖਰੀਦ ਲਈ ਸੀ ਤੇ ਬਾਕੀ ਜਿਹੜਾ ਕੈਸ਼ ਹੈ ਉਹਦੀ ਰਿਕਵਰੀ ਲਈ ਸਾਡੀ ਤਫਤੀਸ਼ ਚੱਲੀ ਹੈ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਵਿਅਕਤੀ ਜਿਹੜੇ ਹੈਗੇ ਨੇ ਇਹਨਾਂ ਕੋਲ ਮਹੀਨੇ ਤੋਂ ਦੋ ਵੈਪਨ ਸੀਗੇ ਤੇ ਇਹਨਾਂ ਵੈਪਨਾਂ ਦੇ ਨਾਲ ਇਹਨਾਂ ਨੇ ਖੰਨਾ ਤੋਂ ਬਿਨਾ ਖੰਨਾ ਤੋਂ ਪਹਿਲਾਂ ਤਿੰਨ ਪੈਟਰੋਲ ਪੰਪਟ ਦੇ ਵਿੱਚ ਮੁੱਟ ਦੀ ਵਾਰਦਾਤਾਂ ਕੀਤੀਆਂ ਨੇ ਪਿਛਲੇ ਮਹੀਨੇ 20 ਮਈ ਨੂੰ ਇਹਨਾਂ ਨੇ ਥਾਣਾ ਫਲੋਰ ਦੇ ਏਰੀਆ ਦੇ ਵਿੱਚ ਦੋ ਪੈਟਰੋਲ ਪੰਪ ਲੁੱਟੇ ਸੀ ਤੇ 10 ਜੂਨ ਨੂੰ ਵਾਰਦਾ ਖੰਨਾ ਦੀ ਜਿਹੜੀ ਬਗਲੀ ਕਲਾਮ ਬ੍ਰਾਂਚ ਦੇ ਲੁੱਟ ਦੀ ਵਾਰਦਾਤ ਤੋਂ ਇੱਕ ਦਿਨ ਪਹਿਲਾਂ ਇਹਨਾਂ ਨੇ ਥਾਣਾ ਆਦਮਪੁਰ ਜਗੰਦਰ ਦੇ ਹਕਤੀ ਦੇ ਵਿੱਚ ਵੀ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਪੈਟਰੋਲ ਪੰਪ ਤੇ ਇਹਨਾਂ ਦੋਨਾਂ ਮਸਲਿਆਂ ਦੇ ਵਿੱਚ ਜਿਹੜੀਆਂ ਵੱਖਰੀ-ਵੱਖਰੀ FIR ਅੰਦਰ ਦੇ ਨੇ ਤੇ ਇਸ ਤੋਂ ਬਿਨਾ ਜਿਹੜਾ ਵਾਰਦਾਤ ਦੇ ਵਿੱਚ ਜਿਹੜੀ ਵਰਤੀ ਵਰਤਿਆ ਗਿਆ ਮੋਟਰਸਾਈਕਲ ਹੈ ਇਹ ਵੀ ਚੋਰੀ ਦਾ ਮੋਟਰਸਾਈਕਲ ਹੈ ਇਹ ਇਹਨਾਂ ਚੋਰੀ ਕੀਤਾ ਇਹ ਸਾਡੀ ਅੱਗੇ ਤਫਤੀਸ਼ ਚੱਲੀ ਹੈ ਹੁਣ ਤੱਕ ਅਸੀਂ ਇਹਨਾਂ ਤੋਂ 8,75,000 ਰੁਪਏ ਕੈਸ਼ ਇੱਕ ਆਡੀ ਕਾਰ ਤੇ ਇੱਕ ਜਿਹੜਾ ਵਾਰਦਾਤ ਦੇ ਵਿੱਚ ਮੋਟਰਸਾਈਕਲ ਭੱਜਿਆ ਉਹ ਅਸੀਂ ਰਿਕਵਰ ਕਰ ਲਿਆ ਇਸ ਤੋਂ ਬਿਨਾ ਇਹ ਤਿੰਨੇ ਜਿਹੜੇ ਵਿਅਕਤੀ ਹੈ ਇਹਨਾਂ ਨੂੰ ਅਸੀਂ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 5 ਦਿਨ ਦਾ ਰਮਾਨ ਹਸਲ ਕਰ ਲਿਆ ਹੁਣ ਤੱਕ ਦੀ ਤਫਤੀਸ਼ ਤੋਂ ਹੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਸ ਗੈਂਗ ਦਾ ਮੁਖ ਜਿਹੜਾ ਸਰਗਨਾ ਹੈ ਉਹ ਅੰਮਿਤ ਪਾਲ ਸਿੰਘ ਹੈ ਇਹ ਵੀ ਜਨਾਲੇ ਦਾ ਹੀ ਰਹਿਣ ਵਾਲਾ ਹੈ ਤੇ ਇਹਦੇ ਦੇ ਪਹਿਲਾਂ ਇੱਕ ਸਨੇਚਿੰਗ ਦਾ ਮਕਦਮਾ ਕੋਦਮ ਮਕਦਮਾ ਰਣਜੀਤ ਐਵਨਿਊ ਅੰਬੀ ਸਰ ਕਮਿਸ਼ਨਰੇਟ ਦੇ ਵਿੱਚ ਦਰਜ ਹੈ ਉਸ ਤੋਂ ਬਿਨਾਂ ਜਿਹੜਾ ਜਗਦੀਸ਼ ਸਿੰਘ ਹੈ ਇਹਦੇ ਤੇ ਵੀ ਇੱਕ ਐਨਟੀਪੀਆ ਸੈਕਟਰ ਦਾ ਮਾਨਸਾ ਜ਼ਿਲ੍ਹੇ ਦੇ ਵਿੱਚ ਸਿਟੀ 1 ਮਾਨਸਾ ਦੇ ਵਿੱਚ ਮਕਦਮਾ ਦਰਜ ਹੈ ਤੇ ਜਿਹੜਾ ਗੁਰਮੀਨ ਸਿੰਘ ਹੈ ਇਹਦੇ ਤੇ ਹਲੇ ਤੱਕ ਦੀ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਵੀ ਇਹ ਤੇ ਪਹਿਲਾਂ ਕੋਈ ਮੁਕੱਦਮਾ ਕਰਦੇ ਨਹੀਂ ਹੈਗਾ ਸਰ ਵੈਪਨ ਜਿਹੜੇ ਉਹਨਾਂ ਨੇ ਯੂਜ਼ ਕੀਤੇ ਸੀ ਜਿਹੜੇ ਵੈਪਨ ਐ ਉਹ ਹਲੇ ਸਾਨੂੰ ਮਿਲੇ ਨਹੀਂ ਐ ਅਸੀਂ ਇਹਨਾਂ ਦਾ ਅੱਜ ਰਿਮਾਂਡ ਲਿਆ ਕੱਲ ਰਾਤ ਸ਼ਾਮੀ ਅਸੀਂ ਇਹਨਾਂ ਨੂੰ ਰੈਸਟ ਕੀਤਾ ਅਸੀਂ ਹੁਣ ਇਹਨਾਂ ਦਾ ਰਿਮਾਂਡ ਲੈ ਕੇ ਉਹ ਵੈਪਨਾਂ ਦੀ ਰਿਕਵਰੀ ਕਰਾਵਾਂਗੇ ਤੇ ਜਿਹੜਾ ਬਾਕੀ ਕੈਸ਼ ਰਹਿ ਗਿਆ ਉਹ ਰਿਕਵਰੀ ਕਰਾਵਾਂਗੇ ਤੇ ਇਸ ਤੋਂ ਬਿਨਾ ਜਿਹੜੀਆਂ ਇਹ ਤਿੰਨ ਪٹرول ਪੰਪਾਂ ਦੀਆਂ ਫਾਰਦਸਤਾ ਮੰਨੇ ਨੇ ਉਹਨਾਂ ਦੇ ਬਾਰੇ ਵੀ ਉਹਨਾਂ ਤੋਂ ਬਿਨਾਂ ਵੀ ਇਹਨਾਂ ਨੇ ਜੇ ਕੋਈ ਵਾਰਦਾਤਾ ਕੀਤੀ ਹੈ ਨੇ ਉਹਨਾਂ ਦੇ ਬਾਰੇ ਵੀ ਅਸੀਂ ਡੂੰਘਾਈ ਨਾਲ ਤਫ਼ਤੀਸ਼ ਕਰਾਂਗੇ ਸਰ ਜਿੱਦਾਂ ਗ੍ਰੇਟ 200 ਕਿਲੋਮੀਟਰ ਦਾ ਏਰੀਆ ਬਗਲੀ ਕਲਾ ਛੋਟੇ ਜਿਹੇ ਪਿੰਡ ਉਹਨਾਂ ਨੇ ਕਵਰ ਕਰਕੇ ਦਿੱਤਾ ਹੈ ਇਨਵੈਸਟੀਗੇਸ਼ਨ ਜਿਹੜੀ ਸਾਡੀ ਹੁਣ ਤੱਕ ਦੀ ਤਫ਼ਤੀਸ਼ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਜीडीसी ਕੀ ਇਹਨਾਂ ਕੋਲ ਡੇਟ ਦੇ ਮਹੀਨੇ ਤੋਂ ਵੈਪਨ ਸੀਗੇ ਦੋ ਤੇ ਇਹ ਆਪਣਾ ਪਹਿਲਾਂ ਇਹਨਾਂ ਨੇ ਪੈਟਰੋਲ ਪੰਪਾਂ 'ਚ ਵਾਰਦਾਤਾ ਕੀਤੀਆਂ ਤੇ ਦੂਜੀ ਵਾਰ ਇਹਨਾਂ ਦਾ ਦਿਲ ਖੁੱਲ ਗਿਆ ਤੇ ਇਹਨਾਂ ਦਾ ਡਰ ਖਤਮ ਹੋ ਗਿਆ ਤੇ ਇਹਨਾਂ ਨੇ ਉਸ ਦਿਨੇ ਮਨ ਬਣਾ ਕੇ ਆਏ ਵੀ ਕੋਈ ਕੈਸ਼ੀਅਨਸੀ ਕੋਈ ਪੈਟਰੋਲ ਪੰਪ ਜਾਂ ਕੋਈ ਇਸ ਤਰ੍ਹਾਂ ਦਾ ਵੀ ਵੱਡੀ ਵਾਰਦਾਤ ਕਰੀਏ ਜਦੋਂ ਇਹ ਪਿੰਡੂ ਬ੍ਰਾਂਚ ਦੇ ਵਿੱਚ ਇਹਨਾਂ ਨੂੰ ਇਹ ਲੱਗਿਆ ਕਿ ਇੱਥੇ ਦੁਪਹਿਰ ਦਾ ਟਾਈਮ ਹੈ ਸਿਕਨ ਦੁਪਹਿਰਾ ਹੈ ਤੇ ਇੱਥੇ ਅਸੀਂ ਆਰਾਮ ਨਾਲ ਲੁੱਟ ਨੂੰ ਅੰਜਾਮ ਦੇ ਸਕਦੇ ਹਾਂ ਇਸ ਕਰਕੇ ਤੇ ਨਾ ਹੀ ਅਸੀਂ ਇੱਥੇ ਫੜੇ ਜਾਵਾਂਗੇ ਬਹੁਤ ਦੂਰ ਤੋਂ ਆਏ ਜਦੋਂ ਇਹਨਾਂ ਦੇ ਹੱਥ ਵੱਡੀ ਖੇਪ ਲੱਗੀ ਹੈ ਕੈਸ਼ ਦੀ 15 ਲੱਖ ਰੁਪਇਆ ਕਰੀਬ ਇਹਨਾਂ ਨੂੰ 1595000 ਉੱਥੋਂ ਇਹ ਲੁੱਟ ਕੇ ਲੈ ਕੇ ਗਏ ਸੀ ਸੋ ਬਾਦੀ ਤਾਂ ਹੀ ਆਪਣਾ ਮੋਟਰਸਾਈਕਲ ਛੱਡ ਕੇ ਵੀ ਉੱਥੋਂ ਫਰਾਰ ਹੋ ਸਰ ਕੋਈ ਰਿਕਰ ਰਿਕਲਿੰਗ ਕੀਤੀ ਭਲਾ ਇਹਨਾਂ ਨੇ ਬੈਂਕ ਦੀ ਜਿਵੇਂ ਪਿੰਡਾਂ ਦੇ ਵਿੱਚ ਸੀਗਾ ਬੈਂਕ ਹੈ ਹੁਣ ਤੱਕ ਦੀ ਤਫਤੀਸ਼ ਤੋਂ ਇਹੀ ਗੱਲ ਸਾਹਮਣੇ ਆਈ ਹੈ ਵੀ ਇਹਨਾਂ ਨੇ ਅੱਧਾ ਘੰਟਾ ਪਹਿਲਾਂ ਹੀ ਰਕੀ ਕੀਤੀ ਸੀ ਤੇ ਇਸ ਤੋਂ ਪਹਿਲਾਂ ਇਹਨਾਂ ਦੀ ਕੋਈ ਰਕੀ ਇਹਨਾਂ ਨੇ ਨਹੀਂ ਕੀਤੀ ਫਿਰ ਵੀ ਅਸੀਂ ਇਹਨਾਂ ਦਾ ਪੰਜ ਦੰਦਰ ਬਾੜ ਲਿਆ ਸੀ ਇਹਨਾਂ ਨੂੰ ਪੂਰੀ ਢੰਗ ਨਾਲ ਤਫਤੀਸ਼ ਕਰਾਂਗੇ ਵੀ ਕਿਸੇ ਹੋਰ ਦਾ ਕੋਈ ਰੋਲ ਤਾਂ ਨਹੀਂ ਹੈ ਅਜੇ ਤੱਕ ਬੇਨਾ ਸ਼ੱਕ ਹੈ ਵੀ ਕੋਈ ਲੋਕਲ ਬੰਦਾ ਹੋ ਸਕਦਾ ਜਾਂ ਕਿਸੇ ਕੋਲ ਬੈਠਣਾ ਲਾਇਕ ਹੋਵੇ ਸਰ ਇਹ ਹੁਣ ਤੱਕ ਦੀ ਤਫਤੀਸ਼ ਤੋਂ ਕਿਸੇ ਦਾ ਕੋਈ ਪੁਲੀਸ ਅਪੀਅਰੈਂਸ ਹੁਣ ਤੱਕ ਗੁਰਮ ਕਰਕੇ ਆਪਣਾ ਸਮੂਹ ਵਫਾਗੀਇਸਕ ਉਹ ਵੈਸ ਕਰਕੇ ਇਹਨਾਂ ਨੇ ਦੇਖ ਕੇ ਆਪਣੇ ਆਪਣਾ ਪਰਫੈਕਟ ਹੋ ਜਾਂਦਾ ਕਿੰਨੇ ਕਿੰਨੇ ਕੇਜ ਦੇ ਬਣੇ ਜੀ ਜਿਹੜੇ ਇਹਨਾਂ ਦੇ ਜਿਹੜਾ ਮੇਨ ਸਰਕਣਾ ਅਮਰਿਤਪਾਲ ਉਹ 27 ਸਾਲ ਹੈ ਬਾਕੀ ਦੋਨੋਂ ਦੀ ਉਮਰ 21 ਤੇ 22 ਆ ਲਿਆ ਏ ਯੰਗ ਲੜਕੇ ਨੇ ਸਕੀਟੀ ਕੋਰਸ ਵਾਲੀ ਡਿਟੇਲਸ ਕਰਨ ਸੜੇ ਇਹਦੇ ਵਿੱਚ ਪੰਜ ਟੀਮਾਂ ਲੱਗੀਆਂ ਹੋਈਆਂ ਸੀਗੀਆਂ ਬੀਐਸਪੀ ਡੀ ਡੀਐਸਪੀ ਸਮਰਾਲਾ ਇਹਨਾਂ ਦੋਨਾਂ ਨੇ ਬਹੁਤ ਵਧੀਆ ਕੰਮ ਕੀਤਾ ਸਾਡੀ ਜਾਸਸੀ ਸੀਆਈਏ ਸੀਆਈਏ ਦੀ ਸਾਡੀ ਸਾਰੀ ਟੀਮ ਅਤੇ थाना ਦੁਰਹਾਤ थाना ਸਮਰਾਲਾ ਤੇ थाना ਜਿਹੜਾ ਮਾਛੀਗੜਾ ਉਸ ਤੋਂ ਵੀਨੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਹੈ ਉਹਨਾਂ ਨੇ ਕੰਟੀਨਿਊਸ ਇਸ ਕੇਸ ਨੂੰ ਐਸਐਸਪੀ ਸਾਹਿਬ ਨੇ ਡੀਆਈ ਸਾਹਿਬ ਨੇ ਸਾਰੇ ਨਿਮੋਨਿਟਰ ਕੀਤਾ